ਗੁਰੂ ਨਾਨਕ ਦੇਵ ਸਾਹਿਬ ਜੀ ਦਾ ਜਿਹੜਾ ਪਿਛੋਕੜ ਹੈ ਨਾ ਸਾਧ ਸੰਗਤ ਜੀ, ਉਹ ਨਨਕਾਣਾ ਸਾਹਿਬ ਨਹੀਂ, ਤਰਨ ਤਾਰਨ ਤਹਿਸੀਲ ਦੇ ਵਿੱਚ ਇੱਕ ਪਿੰਡ ਪੈ ਜਾਂਦਾ ਪੱਠੇ ਪਿੰਡ। ਇਹ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਜਿਹੜਾ ਪਰਿਵਾਰ ਸੀ ਇਸ ਪਿੰਡ ਦੇ ਵਿੱਚ ਰਹਿੰਦੇ ਸਨ। ਤੇ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਦੇ ਜਿਹੜੇ ਪੜਦਾਦਾ ਜੀ ਦਾ ਨਾਮ ਸੀ ਉਹ ਸੀ ਸਾਧ ਸੰਗਤ ਜੀ ਰਾਮ ਨਰਾਇਣ। ਤੇ ਰਾਮ ਨਰਾਇਣ ਦੇ ਘਰ ਇੱਕ ਪੁੱਤਰ ਪੈਦਾ ਹੋਇਆ ਤੇ ਉਸ ਬੱਚੇ ਦਾ ਨਾਮ ਰੱਖਿਆ ਗਿਆ ਸ਼ਿਵ ਨਰਾਇਣ। ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪੜਦਾਦੇ ਦਾ ਨਾਮ ਸੀ ਰਾਮ ਨਰਾਇਣ ਤੇ ਦਾਦੇ ਦਾ ਨਾਮ ਸੀ ਸ਼ਿਵ ਨਰਾਇਣ। ਤੇ ਸ਼ਿਵ ਨਰਾਇਣ ਦੀ ਜਿਹੜੀ ਸ਼ਾਦੀ ਸੀ ਇਹ ਮਾਤਾ ਬਨਾਰਸੀ ਦੇ ਨਾਲ ਹੋਈ ਸੀ ਸਾਧ ਸੰਗਤ ਜੀਓ। ਤੇ ਸ਼ਿਵ ਨਰਾਇਣ ਦੇ ਘਰ ਦੋ ਬੱਚੇ ਪੈਦਾ ਹੋਏ, ਇੱਕ ਸੀ ਪਿਤਾ ਕਲਿਆਣ ਦਾਸ ਜੀ ਤੇ ਦੂਸਰੇ ਸੀ ਭਾਈ ਲਾਲੂ ਜੀ। ਇਹ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪਿਛੋਕੜ ਹੈ। ਪੜਦਾਦਾ, ਦਾਦਾ ਤੇ ਦਾਦੀ ਤੇ ਸਤਿਗੁਰੂ ਜੀ ਦੇ ਚਾਚਾ ਜੀ ਭਾਈ ਲਾਲੂ ਜੀ। ਤੇ ਇੱਥੋਂ ਇਹ ਪਰਿਵਾਰ ਨੇ ਜ਼ਮੀਨ ਦੀ ਅਦਲਾ ਬਦਲੀ ਕੀਤੀ, ਜ਼ਮੀਨ ਵੇਚ ਕੇ ਰਾਏ ਭੋਏ ਦੀ ਤਲਵੰਡੀ ਵਿਖੇ ਜਾ ਵਸੇ। ਪਿਛੋਕੜ ਇਹਨਾਂ ਦਾ ਪੱਠੇ ਪਿੰਡ ਹੈ ਸਾਧ ਸੰਗਤ ਜੀ। ਇੱਥੋਂ ਜ਼ਮੀਨ ਵੇਚ ਕੇ ਰਾਏ ਭੋਏ ਦੀ ਤਲਵੰਡੀ ਦੇ ਵਿੱਚ ਜਾ ਕੇ ਜਾ ਵਸੇ। ਉੱਥੇ ਕਲਿਆਣ ਦਾਸ ਜੀ, ਮਹਿਤਾ ਕਲਿਆਣ ਦਾਸ ਜੀ ਪਟਵਾਰੀ ਦੀ ਨੌਕਰੀ ਕਰਦੇ ਨੇ। ਤੇ ਇਹਨਾਂ ਦਾ ਜਿਹੜਾ ਵਿਆਹ ਸੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪਿਤਾ ਦਾ ਨਾਨਕੇ ਪਿੰਡ, ਉਹ ਹੈ ਚਾਹਲ ਪਿੰਡ। ਚਾਹਲ ਪਿੰਡ ਦੇ ਵਿੱਚ ਸ਼ਾਦੀ ਹੁੰਦੀ ਹੈ। ਤੇ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਦੇ ਨਾਨੇ ਦਾ ਨਾਮ ਸੀ ਭਾਈ ਰਾਮਾ ਜੀ ਤੇ ਨਾਨੀ ਦਾ ਨਾਮ ਸੀ ਸਾਧ ਸੰਗਤ ਜੀ ਮਾਤਾ ਭਰਾਈ ਜੀ। ਭਾਈ ਰਾਮਾ ਤੇ ਮਾਤਾ ਭਰਾਈ ਜੀ ਦੇ ਘਰ ਦੇ ਵਿੱਚ ਤਿੰਨ ਬੱਚੇ ਪੈਦਾ ਹੋਏ। ਇੱਕ ਸੀ ਮਾਤਾ ਤ੍ਰਿਪਤਾ ਜੀ, ਦੂਸਰੇ ਸਨ ਬੀਬੀ ਲੱਖੋ ਜੀ, ਇੱਕ ਬੇਟਾ ਪੈਦਾ ਹੋਇਆ ਜਿਹਦਾ ਨਾਮ ਸੀ ਭਾਈ ਕ੍ਰਿਸ਼ਨਾ ਜੀ। ਨਾਨੇ ਦਾ ਨਾਮ ਸੀ ਭਾਈ ਰਾਮਾ ਜੀ ਤੇ ਨਾਨੀ ਦਾ ਨਾਮ ਸੀ ਮਾਤਾ ਭਰਾਈ ਜੀ ਤੇ ਮਾਸੀ ਦਾ ਨਾਮ ਸੀ ਬੀਬੀ ਲੱਖੋ ਜੀ ਤੇ ਮਾਮੇ ਦਾ ਨਾਮ ਸੀ ਭਾਈ ਕ੍ਰਿਸ਼ਨਾ ਜੀ। ਇਹ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪਰਿਵਾਰ ਦਾ ਪਿਛੋਕੜ ਹੈ। ਵਿਆਹ ਹੋਇਆ ਮਾਤਾ ਤ੍ਰਿਪਤਾ ਜੀ ਦੇ ਨਾਲ। ਸਤਿਕਾਰਯੋਗ ਕਿੰਨੀ ਕਰਮਾਂ ਵਾਲੀ ਮਾਂ ਹੈ, ਕਿੱਡੇ ਵੱਡੇ ਭਾਗ ਨੇ ਤਿੰਨ ਧੰਨ ਜਣੇਂਦੀ ਮਾਓ ਆਏ ਸਫਲ ਸੇ। ਉਸ ਮਾਂ ਨੂੰ ਵੀ ਧੰਨ ਗਿਣਿਆ ਗੁਰਬਾਣੀ ਨੇ।
ਜਿਸ ਦੀ ਕੁੱਖ ਦੇ ਵਿੱਚੋਂ ਕਹਿੰਦੇ ਉਸ ਪ੍ਰਮਾਤਮਾ ਦਾ ਆਗਾਜ਼ ਹੋਇਆ। ਉਸ ਪਿਤਾ ਨੂੰ ਵੀ ਧੰਨ ਲਿਖਿਆ ਜਿਸ ਦੇ ਗ੍ਰਹਿ ਵਿਖੇ ਖੁਦ ਨਰਾਇਣ ਚੱਲ ਕੇ ਆਏ। ਸਾਧ ਸੰਗਤ ਜੀ, ਹੁਣ ਆਪ ਹਿਸਾਬ ਲਾ ਲਿਓ ਵੀ ਕਿੱਡੇ ਵੱਡੇ ਭਾਗ ਹੋਣੇ ਉਹਨਾਂ ਮਾਤਾ ਪਿਤਾ ਦੇ, ਪਿਤਾ ਕਲਿਆਣ ਦਾਸ ਜੀ ਤੇ ਮਾਤਾ ਤ੍ਰਿਪਤਾ ਜੀ ਦੇ, ਤੇ ਇਹਨਾਂ ਦੇ ਸਾਰੇ ਪਰਿਵਾਰ ਦੀ ਕਿੱਡੇ ਭਾਗ ਹੋਣੇ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਆਗਾਜ਼ ਹੋਇਆ। ਕਲ ਤਾਰਨ ਗੁਰੂ ਨਾਨਕ ਆਇਆ, ਕਲਯੁਗ ਦੇ ਵਿੱਚ ਦੁਨੀਆ ਨੂੰ ਤਾਰਨ ਵਾਸਤੇ ਆਏ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੀ। ਤੇ ਇਹਨਾਂ ਦੇ ਘਰ ਦੇ ਵਿੱਚ ਸ਼ਾਦੀ ਨੂੰ ਕੁਝ ਸਮਾਂ ਬਾਅਦ ਇੱਕ ਬੇਟੀ ਨੇ ਜਨਮ ਲਿਆ। ਨਾਨਕੇ ਪਿੰਡ ਦੇ ਵਿੱਚ ਜਨਮ ਹੋਇਆ ਸੀ, ਕਿਉਂਕਿ ਪਹਿਲਾਂ ਜਿਹੜੇ ਨਾਮ ਸੀ ਨਾ ਉਹ ਇਦਾਂ ਦੇ ਰੱਖੇ ਜਾਂਦੇ ਸੀ। ਜੇ ਕੋਈ ਦਿਨ ਨੂੰ ਕੋਈ ਦਿਨ ਦੇ ਹਿਸਾਬ ਨਾਲ ਬੱਚਾ ਪੈਦਾ ਪੈਦਾ ਹੋ ਗਿਆ, ਬੁੱਧਵਾਰ ਨੂੰ ਪੈਦਾ ਹੋਇਆ, ਕਹਿੰਦੇ ਬੁੱਧੂ ਰੱਖ ਦਿਓ ਨਾਂ, ਤੇ ਇਹੋ ਜਿਹੇ ਨਾਂ ਕਹਿੰਦੇ ਰੱਖੇ ਜਾਂਦੇ ਸੀ। ਨਾਨਕੇ ਘਰ ਘਰ ਦੇ ਵਿੱਚ ਜਨਮ ਹੋਇਆ, ਇੱਕ ਬੇਟੀ ਦਾ ਜਨਮ ਹੋਇਆ, ਜਿਹਨੂੰ ਅਸੀਂ ਬੇਬੇ ਨਾਨਕੀ ਕਹਿੰਦੇ ਆ, ਭੈਣ ਨਾਨਕੀ, ਗੁਰੂ ਨਾਨਕ ਦੇਵ ਸਾਹਿਬ ਜੀ ਦੇ ਸਤਿਕਾਰਯੋਗ ਭੈਣ ਜੀ। ਸਭ ਤੋਂ ਪਹਿਲਾਂ ਪਛਾਣਿਆ ਸੀ ਉਸ ਅੱਖ ਨੇ, ਉਸ ਭੈਣ ਨੇ ਵੀ ਇਹ ਗੁਰੂ ਨਾਨਕ ਦੇਵ ਮਹਾਰਾਜ ਇਕੱਲੇ ਮੇਰੇ ਭਰਾ ਨਹੀਂ, ਇਹ ਉਸ ਉਹ ਇਨਸਾਨ ਨੇ ਜੋ ਦੁਨੀਆ ਤੇ ਗੁਰੂ ਨਾਨਕ ਦੇਵ ਮਹਾਰਾਜ ਅਵਤਾਰ ਆਏ ਨੇ। ਚੌਦਾਂ ਸੌ ਚੌਂਹਠ ਦੇ ਵਿੱਚ ਪਿਤਾ ਕਲਿਆਣ ਦਾਸ ਜੀ ਦੇ ਗ੍ਰਹਿ ਵਿਖੇ ਇੱਕ ਬੇਟੀ ਦਾ ਜਨਮ ਹੋਇਆ, ਭੈਣ ਨਾਨਕੀ, ਨਾਨਕੇ ਘਰ ਦੇ ਵਿੱਚ ਜਨਮ ਸੀ। ਸਾਰੇ ਪਰਿਵਾਰ ਨੇ ਨਾਮ ਰੱਖ ਦਿੱਤਾ ਨਾਨਕੀ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਸਾਹਿਬ ਜੀ ਪੰਜ ਸਾਲ ਬਾਅਦ ਦੁਨੀਆ ਵਿੱਚ ਆਉਂਦੇ ਨੇ। ਦੁਨੀਆ ਦਾ ਨਕਸ਼ਾ ਸੀ ਜਿਹੜਾ, ਦੁਨੀਆ ਦੇ ਹਾਲਾਤ ਸਨ, ਭਾਈ ਗੁਰਦਾਸ ਜੀ ਨੇ ਬਿਆਨ ਕੀਤਾ, ਸਾਧ ਸੰਗਤ ਜੀਓ, ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਬੜਾ ਕਹਿੰਦੇ ਉਸ ਸਮੇਂ ਝੂਠ ਦਾ ਵਰਤਾਰਾ ਸੀ, ਕੋਈ ਸੱਚ ਦੇ ਰਾਹ ਤੇ ਨਹੀਂ ਪਾਉਂਦਾ ਸੀ। ਤੇ ਜਿਨ੍ਹਾਂ ਨੇ ਸੱਚ ਦਾ ਰਾਹ ਦਿਖਾਉਣਾ ਸੀ, ਸੱਚ ਦੇ ਰਾਹ ਤੇ ਪਾਉਣਾ ਸੀ ਮਹਾਤਮਾ ਜੋਗੀ, ਉਹ ਇਸ ਧਰਤੀ ਨੂੰ, ਦੁਨੀਆ ਨੂੰ ਛੱਡ ਕੇ ਪਹਾੜਾਂ ਦੀਆਂ ਕੰਦਰਾਂ ਵਿੱਚ ਰਹਿਣ ਲੱਗ ਪਏ।
ਜਿੰਨੇ ਜੋਗੀ ਸੀ, ਮਹਾਤਮਾ ਸਨ, ਨਾਮ ਜਪਣ ਵਾਲੀਆਂ ਰੂਹਾਂ, ਉਹ ਦੁਨੀਆ ਦਾ ਹਾਲਾਤ ਵੇਖੇ ਨਹੀਂ ਗਏ। ਰਾਜੇ ਪਾਪ ਕਮਾਵਦੇ ਉਲਟੀ ਬਾੜ ਖੇਤ ਕੋ ਖਾਈ। ਰਾਜਿਆਂ ਦਾ ਕੰਮ ਹੁੰਦਾ ਪਰਜਾ ਨੂੰ ਸੁੱਖ ਦੇਣਾ, ਪਰ ਉਹੀ ਰਾਜੇ ਕਹਿੰਦੇ ਪਰਜਾ ਨੂੰ ਦੁੱਖ ਦੇਣ ਲੱਗ ਪਏ। ਉਲਟੀ ਬਾੜ ਖੇਤ ਕੋ ਖਾਈ। ਪਹਿਲਾਂ ਬਾੜ ਕੀਤੀ ਜਾਂਦੀ ਸੀ ਆਲੇ ਦਾਲੇ ਖੇਤ ਦੇ, ਵੀ ਕੋਈ ਡੰਗਰ ਪਸ਼ੂ ਉਸ ਦਾ ਉਜਾੜਾ ਨਾ ਕਰੇ ਫਸਲ ਦਾ। ਪਰ ਕਹਿੰਦੇ ਬਾੜ ਖੇਤ ਨੂੰ ਖਾਣ ਲੱਗ ਜਾਵੇ, ਫਿਰ ਉਸ ਫਸਲ ਨੂੰ ਕੌਣ ਬਚਾ ਸਕਦਾ, ਕੌਣ ਰਾਖਾ ਹੋ ਸਕਦਾ। ਸੋ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਦੁਨੀਆ ਵਿੱਚ ਆਉਂਦੇ ਨੇ ਗੁਰੂ ਨਾਨਕ ਦੇਵ ਪਾਤਸ਼ਾਹ, ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵ ਲਾਏ। ਇਤਿਹਾਸ ਕਹਿੰਦਾ ਹੈ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਆਉਣ ਤੋਂ ਪਹਿਲਾਂ ਇਸ ਧਰਤੀ ਮਾਂ ਨੇ ਪੁਕਾਰ ਕੀਤੀ, ਅਰਦਾਸ ਕੀਤੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਵੀ ਹੇ ਪਾਤਸ਼ਾਹ, ਮੇਰੇ ਤੇ ਭਾਰ ਬਹੁਤ ਵੱਧ ਗਿਆ, ਇੰਨਾ ਭਾਰ ਹੋ ਗਿਆ ਵੀ ਹੁਣ ਝੱਲਿਆ ਨਹੀਂ ਜਾਂਦਾ। ਕਹਿੰਦੇ ਫਿਰ ਪ੍ਰਮਾਤਮਾ ਨੇ ਪ੍ਰਗਟ ਹੋ ਕੇ ਆਖਿਆ ਸੀ ਵੀ ਕਿਸ ਚੀਜ਼ ਦਾ ਭਾਰ ਹੈ? ਇਹਨਾਂ ਪਹਾੜਾਂ ਦਾ, ਇਹਨਾਂ ਦਰਖਤਾਂ ਦਾ, ਇਹਨਾਂ ਬਨਸਪਤੀ ਦਾ, ਇਹਨਾਂ ਘਰਾਂ ਦਾ, ਇਹਨਾਂ ਜੀਵ ਜੰਤੂਆਂ ਦਾ? ਤੇ ਧਰਤੀ ਨੇ ਆਖਿਆ ਸੀ ਨਹੀਂ, ਪਰਬਤ, ਪਹਾੜ, ਪੇੜ ਪੌਦੇ, ਬਨਸਪਤੀ ਇਹ ਮੇਰੀ ਸੁੰਦਰਤਾ ਨੇ, ਇਹਨਾਂ ਕਰਕੇ ਮੈਂ ਸੋਹਣੀ ਲੱਗਦੀ ਆਂ। ਪਰ ਇਸ ਦੁਨੀਆ ਦੇ ਵਿੱਚ ਕੂੜ ਦਾ ਬੋਲਬਾਲਾ ਹੋ ਗਿਆ। ਜਿਹੜਾ ਸੱਚ ਵਾਲਾ ਚੰਦਰਮਾ ਸੀ ਉਹ ਕਹਿੰਦੇ ਦੂਰ ਹੋ ਗਿਆ, ਹੁਣ ਝੂਠ ਦੀ ਦੁਨੀਆ ਹੈ, ਝੂਠ ਦਾ ਵਰਤਾਰਾ ਵਧ ਵਧ ਰਿਹਾ। ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵ ਲਾਏ। ਫਿਰ ਅਰਦਾਸ ਸੁਣ ਕੇ ਧਰਤੀ ਮਾਂ ਦੀ ਉਸ ਪ੍ਰਮਾਤਮਾ ਨੇ ਮਾਤਾ ਤ੍ਰਿਪਤਾ ਦੀ ਕੁੱਖ ਨੂੰ ਭਾਗ ਲਾਏ ਨੇ ਸਾਧ ਸੰਗਤ ਜੀਓ, ਜਿੱਥੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਆਪ ਆਏ।